ਸੁਣ ਕੇ, ਇੱਕ ਮਿੰਟ ਸੁਣ। ਜੀਵੇ ਢੋਲਾ ਵੇ ਜੀਵੇ, ਜੀਵੇ ਸੋਹਣਾ। ਜੀਵੇ ਸੋਹਣਾ ਵੇ ਜੀਵੇ, ਜੀਵੇ ਸੋਹਣਾ। ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ। ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ। ਓ ਜੀਵੇ ਮੇਰਾ ਪੀਰ ਸੋਹਣਾ, ਸਾਡੇ ਦਿਲ ਦਾ ਜਾਨੀ ਏ।
ਮੇਰਾ ਪੀਰ ਸੋਹਣਾ, ਕੋਈ ਸੋਹਣੀ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਓ ਨਾਲੇ ਸਾਡਾ ਪੀਰ ਲੱਗਦਾ,
ਨਾਲੇ ਦਿਲ ਦਾ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਨਸੀਬਾਂ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾਂ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ।
ਇਹ ਜੀ ਧੰਨ ਧੰਨ ਪੀਰ ਬਾਬਾ ਘੜਮੱਲੀ ਸ਼ਾਹ ਜੀ ਦੀ ਸਲਾਨਾ ਜੋੜ ਮੇਲਾ ਜਿਹੜਾ ਵਾ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਔਰ ਇਹ ਹਰ ਸਾਲ 10 ਹਾੜ ਨੂੰ ਮਨਾਇਆ ਜਾਂਦਾ। ਔਰ ਇਹਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਵਾ ਹੁੰਮ ਹੁਮਾ ਕੇ ਦੂਰੋਂ ਦੂਰੋਂ ਪਿੰਡਾਂ ਚੋਂ, ਸਾਡੇ ਆਸ-ਪਾਸ ਦੇ ਇਲਾਕਿਆਂ ਚੋਂ ਜਿਹੜੀਆਂ ਵਾ ਆਪਣੀਆਂ ਮੰਗੀਆਂ ਮੁਰਾਦਾਂ ਪਾਉਣ ਆਉਂਦੀਆਂ। ਔਰ ਇੱਥੇ ਜਿਹੜਾ ਵੀ ਆਪਣੀ ਆਸ ਮੁਰਾਦ ਲੈ ਕੇ ਆਉਂਦਾ ਵਾ, ਉਹਦੀਆਂ ਆਸਾਂ ਜਿਹੜੀਆਂ ਵਾ ਉਸੇ ਹੀ ਤੁਰੰਤ ਜਿਹੜੀਆਂ ਵਾ ਇਹ ਸਾਡੇ ਪੀਰ ਬਾਬਾ ਜੀ ਜਿਹੜੇ ਆ, ਉਹਨਾਂ ਦੀਆਂ ਪੂਰੀਆਂ ਕਰਦੇ ਆ ਤੇ ਔਰ ਮੰਗੀਆਂ ਮੁਰਾਦਾਂ ਜਿਹੜੇ ਲੋਕ ਇੱਥੋਂ ਪਾ ਕੇ ਆਪਣੇ ਹਰ ਕੰਮ ਨੂੰ ਜਿਹੜਾ ਵਾ ਉਹ ਸਫਲਾ ਬਣਾਉਂਦੇ ਆ।
ਕਿਹੜੇ ਕਿਹੜੇ ਕਲਾਕਾਰ ਆਏ?
ਇੱਥੇ ਜੀ ਕਲਾਕਾਰ ਜਿਹੜੇ ਆ ਉਹ ਗਗਨ ਅਲੀ ਆ ਔਰ ਜਿਹੜੇ ਆ ਸਾਡੇ ਪਿਆਰ ਸਦਕਾ ਜਿਹੜੇ ਆ ਮਨਜੀਤ ਸਹੋਤਾ ਜੀ, ਜਿਹੜੇ ਬਹੁਤ ਪੰਜਾਬ ਦੇ ਔਰ ਦੁਨੀਆ ਦੇ ਵਿੱਚ ਜਿਹੜਾ ਉਹਨਾਂ ਵਰਲਡ ਫੇਮਸ ਜਿਹੜੇ ਆ ਗਾਇਕ ਆ, ਉਹ ਵੀ 3 ਕੁ ਵਜੇ ਦੇ ਕਰੀਬ ਜਿਹੜਾ ਵਾ ਉਹ ਪਹੁੰਚ ਰਹੇ ਆ। ਔਰ Voice of Punjab Little Champ ਜਿਹੜਾ ਵਾ ਵੀਰ ਆਪਣਾ ਆਨੰਦ ਜਿਹੜਾ ਵਾ ਉਹ ਵੀ ਸਾਡੇ ਕੋਲ ਜਿਹੜਾ ਵਾ ਚੰਦ ਸਮਿਆਂ 'ਚ ਹੀ ਸਾਡੇ ਪਿਆਰ ਸਦਕਾ ਹੀ, ਤੁਹਾਡੀ ਦੁਆਵਾਂ ਸਦਕਾ ਹੀ ਜਿਹੜਾ ਇੱਥੇ ਪਹੁੰਚ ਰਿਹਾ। ਇਹ ਜੀ ਇੱਕ ਦਿਨ ਹੀ ਹੁੰਦਾ ਜੀ, ਰਾਤ ਜਿਹੜੇ ਆ ਕਵਾਲੀ ਮਹਿਫਲ ਚੱਲਦੀ ਆ ਜੀ। ਇਹ ਜੀ ਲਗਭਗ ਇਹਨਾਂ ਨੂੰ 30 ਤੋਂ 35 ਸਾਲ ਜਿਹੜੇ ਆ ਹੋ ਚੱਲਿਆ ਮੇਲਾ ਜਿਹੜੇ ਬਾਬਾ ਜੀ ਦਾ ਚੱਲਦਾ ਜੀ।